ਪਬਜੀ ਦੇ ਮਾਜਮ ਰਹੀਂ ਦੱਸਣਾ ਚਾਹੁੰਨਾ ਕਿ 7 8 ਸਤੰਬਰ ਦੀ ਰਾਤ ਨੂੰ ਹੋਟਲ ਗ੍ਰੈਂਡ ਪਾਰਕ ਦੇ ਵਿੱਚ ਹੋਟਲ ਵਾਲੇ ਨੇ ਇੱਕ ਕਮਰਾ ਦਿੱਤਾ ਜਿਹਦੇ ਵਿੱਚ ਕੁਝ ਆਦਮੀਆਂ ਨੇ ਜੂਆ ਖੇਡਣਾ ਸ਼ੁਰੂ ਕੀਤਾ ਜਿਸ ਤੋਂ ਬਾਅਦ ਵਿੱਚ ਕੁਝ ਆਣ ਕੇ ਅਣਪਛਾਤੇ ਬੰਦਿਆਂ ਨੇ ਆਣ ਕੇ ਉਸ ਜੂਏ ਜਿਹੜੀ ਸੀ ਉਸ ਪਾਰਟੀ ਨੂੰ ਲੁੱਟ ਲਿਆ ਉਹਨਾਂ ਕੋਲ ਪੈਸੇ ਪਿਸਤੌਲ ਦੀ ਨੋਕ ਦੇ ਲੁੱਟ ਕੇ ਲੈ ਗਏ ਜਿਸ ਦੀ ਸਾਡੇ ਕੋਲ ਇਨਫੋਰਮੇਸ਼ਨ ਜਦੋਂ ਪਹੁੰਚੀ ਉਸ ਤੇ ਮਕਦਮਾ ਨੰਬਰ 136 ਡੇਟਡ 10/9/24 ਅੰਡਰ ਸੈਕਸ਼ਨ 13 367 ਗੈਮਲਿੰਗ ਐਕਟ 309 ਪਬਲਿਕ ਚਾਰ ਬੀ ਐਨ ਐਸ 25 58 ਆਬਜੈਕਟ ਦਾ ਵਾਧਾ ਜੁਰਮ 223 ਬੀ ਐਨ ਐਸ 28 85 ਐਨ ਡੀ ਪੀ ਸੈਕਟਰ ਮਕਦਮੇ ਦੀ ਤਤੀਸ਼ ਅਮਲ ਚਲਾਈ ਦੀ ਇਸ ਦੇ ਵਿੱਚ ਰਮਨ ਉਪਲ ਜਿਹੜਾ ਕਿ ਉਸੇ ਹੋਟਲ ਦਾ ਮੈਨੇਜਰ ਸੀ ਜਿੰਨੇ ਕੇ ਹੋਟਲ ਚ ਜੂਆ ਕਰਵਾਇਆ ਜੂਆ ਕਰਾਉਣਾ ਵੀ ਜੁਰਮ ਹੈ ਉਹਦੇ ਦਾ ਮੈਨੇਜਰ ਇਹਦਾ ਹੋਟਲ ਮਾਲਕ ਸੀ ਇਹ ਕ ਮਾਲਕ ਕ ਮੈਨੇਜਰ ਦੋਨੋਂ ਇਕੱਠੇ ਕੰਮ ਕਰਦਾ ਏ ਇਹ ਉੱਥੇ ਸੀ ਇਹਨੇ ਰੂਮ ਦੀ ਐਂਟਰੀਆਂ ਵੀ ਇਹਨੇ ਕੀਤੀਆਂ ਨੇ ਇਹ ਮਾਮਲੇ ਚ ਗੁਫਤਾਰ ਕੀਤਾ ਗਿਆ ਅਤੇ ਜਿਹੜੇ ਲੁਟੇਰੇ ਸੀ ਲੁੱਟਣ ਆਏ ਉਹਨਾਂ ਦੇ ਵਿੱਚ ਦੋ ਦੋਸ਼ੀ ਸੰਦੀਪ ਕੁਮਾਰ ਉਰਫ ਤੋਤਾ ਅਤੇ ਦਵਿੰਦਰ ਸਿੰਘ ਪੁੱਤਰ ਲਖਵੀਰ ਸਿੰਘ ਵਾਸੀ ਨੰਗਲੀ ਫਤੇਗੜ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਹੜਾ ਦਵਿੰਦਰ ਸਿੰਘ ਹੈ ਉਹਦੇ ਕੋਲੋਂ ਦੇਸੀ ਬੱਤੀ ਬੋਰ ਦਾ ਪਿਸਤਲ ਤੇ ਪੰਜ ਜਿੰਦਾ ਰਾਉਂਡ ਬਰਾਮਦ ਕੀਤੇ ਗਏ ਜਿਹੜਾ ਸੰਦੀਪ ਕੁਮਾਰ ਉਰਫ ਤੋਤਾਵਾ ਇਹਦੇ ਕੋਲੋਂ ਡਰਾਮਾ ਡੋਲ ਦੀਆਂ 100 ਜਿਹੜੀ ਗੋਲੀ ਆ ਜਿਹੜੀ ਕਿ 500 ਗੋਲੀਆਂ ਜਿਹੜੀਆਂ 520 ਗੋਲੀਆਂ ਜਿਹੜੀਆਂ ਅਸੀਂ ਬਰਾਮਦ ਕੀਤੀਆਂ ਗਈਆਂ ਨੇ ਸਾਡੇ ਕੋਲ ਇਨਦੇ ਇਹਦੇ ਨਾਲ ਜਿਹੜੇ ਹੋਰ ਦੋਸ਼ੀ ਨੇ ਜਿਹੜੇ ਕਰੀਬ 7 ਦੋਸ਼ੀ ਹੋਰ ਨੇ ਜਿਨ੍ਹਾਂ ਦੇ ਵਿੱਚ ਹੋਟਲ ਦਾ ਇੱਕ ਮਾਲਕ ਵੀ ਆ ਜਿਸ ਨੇ ਕਹਿ ਕੇ ਰੂਮ ਬੁੱਕ करवाई ਸੀ ਹਾਂ ਅਜੇ ਹੋਰ ਦੋਸ਼ੀ ਵੀ ਨੇ ਜਿਹੜੇ ਇਹਦੇ ਵਿੱਚ ਨਾਮਿਨੇਟ ਕੀਤੇ ਆ ਜਿਨ੍ਹਾਂ ਨੂੰ ਸਾਡੀ ਪੁਲਿਸ ਪਾਰਟੀ ਜਿਹੜੀ ਆ ਜਲਦੀ ਜਲਦੀ ਗ੍ਰਿਫਤਾਰ ਕਰਨ ਜਾ ਰਹੀ ਹੈ